ਬੇਹੱਦ ਮੰਦਭਾਗੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਵਿਆਹ ਵਾਲੇ ਦਿਨ ਘਰੋਂ ਕੁੜੀ ਦੀ ਡੋਲੀ ਉੱਠਣੀ ਸੀ ਤਾਂ ਉਸੇ ਘਰੋਂ ਧੀ ਦੀ ਅਰਥੀ ਉੱਠੀ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਬਰਗਾੜੀ ਵਿਖੇ ਇੱਕ ਪੂਜਾ ਨਾਮ ਦੀ ਲੜਕੀ ਨੂੰ ਬਰਾਤ ਆਉਣ ਤੋਂ ਪਹਿਲਾਂ ਹੀ ਹਾਰਟ ਅਟੈਕ ਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਚੌਵੀ ਤਰੀਕ ਨੂੰ ਬਰਾਤ ਆਉਣੀ ਸੀ, ਉਸ ਤੋਂ ਪਹਿਲਾਂ ਵਿਆਹ ਵਾਲੀ ਕੁੜੀ ਨੂੰ ਹਾਰਟ ਅਟੈਕ ਆਇਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਜਿਸ ਘਰ ਦੇ ਵਿੱਚ ਸ਼ਗਨ ਪੈ ਰਹੇ ਸਨ, ਉਸੇ ਘਰ ਦੇ ਵਿੱਚ ਵੈਣ ਪੈਣੇ ਸ਼ੁਰੂ ਹੋ ਜਾਂਦੇ ਨੇ। ਤੇਈ ਤਰੀਕ ਨੂੰ ਜਾਗੋ ਦੇ ਵਿੱਚ ਨੱਚ ਟੱਪ ਕੇ ਖੂਬ ਖੁਸ਼ੀ ਮਨਾਈ ਗਈ। ਰਾਤ ਦੋ ਵਜੇ ਤੱਕ ਪ੍ਰੋਗਰਾਮ ਚੱਲਦਾ ਰਿਹਾ, ਪਰ ਰਾਤ ਦੋ ਵਜੇ ਅਚਾਨਕ ਹੀ ਨੱਕ ਦੇ ਵਿੱਚੋਂ ਖੂਨ ਵਗਣ ਲੱਗ ਪਿਆ। ਜਦੋਂ ਉਸ ਨੂੰ ਡਾਕਟਰ ਦੇ ਕੋਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਲੜਕੀ ਨੂੰ ਮ੍ਰਿਤ ਐਲਾਨ ਦਿੱਤਾ। ਤਾਂ ਬੇਹੱਦ ਮੰਦਭਾਗੀ ਖਬਰ ਦੱਸਿਆ ਜਾ ਰਿਹਾ ਹੈ ਕਿ ਪੂਜਾ ਤਿੰਨ ਸਾਲ ਪਹਿਲਾਂ ਹੀ ਇਸ ਦੀ ਅੰਗੇਜਮੈਂਟ ਹੋਈ ਸੀ। ਵਿਆਹ ਵਾਲਾ ਮੁੰਡਾ ਜੈਤੋ ਦੇ ਪਿੰਡ ਰਾਊਵਾਲਾ ਦਾ ਹੈ, ਜੋ ਕਿ ਦੁਬਈ ਤੋਂ ਆਇਆ ਹੋਇਆ ਸੀ। ਘਰ ਦੇ ਵਿੱਚ ਮਿਠਾਈ ਦਾਜ ਦਾ ਸਮਾਨ ਉਵੇਂ ਹੀ ਪਿਆ ਹੈ, ਪਰ ਧੀ ਘਰ ਦੇ ਵਿੱਚ ਨਹੀਂ ਰਹੀ ਹੈ।
ਕੀ ਨਾਂ ਸਰ ਤੁਹਾਡਾ?
ਹਰਜਿੰਦਰ ਸਿੰਘ ਜੀ।
ਅੱਛਾ, ਕੀ ਲੱਗਦੇ ਤੁਸੀਂ ਲੜਕੀ ਦੇ?
ਪਿਤਾ ਜੀ।
ਕੀ ਕਹਿਣਾ ਚਾਹੁੰਦੇ ਹੋ, ਮਤਲਬ ਇਹਦੀ ਦੁਖਦਾਈ ਘਟਨਾ, ਸਾਨੂੰ ਵੀ ਸ਼ਬਦ ਹੈ ਨਹੀਂ ਸਾਡੇ ਕੋਲ ਬੋਲਣ ਨੂੰ ਕੁਛ।
ਹੁਣ ਕੀ ਕਹਿ ਸਕਦੇ ਹਾਂ, ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ।
ਜੀ।
ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ। ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਡਾ ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਹੂੰ ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਕਰੇ।
ਅੱਛਾ, ਕੀ ਘਟਨਾ ਕੀ ਮਤਲਬ ਕਿਵੇਂ ਕਿੰਨੇ ਵਜੇ ਕੇ ਵਜੇ ਦੀ ਘਟਨਾ ਸੀ, ਕਿਵੇਂ ਘਟਨਾ ਵਾਪਰੀ ਹੈ?
ਇਹ ਹੋ ਗਈ ਬਾਰਾਂ ਇੱਕ ਦੇ ਸੰਨ ਸੰਨ ਕਿ ਬਾਰਾਂ ਇੱਕ ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ, ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ ਹੂੰ।
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ।
ਉਹ ਪਾਣੀ ਫੜਾਓ ਬਈ।
ਸਾਰੇ ਪਰਿਵਾਰ ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ।
ਅੱਛਾ।
ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀਗੇ।
ਹੂੰ।
ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ ਵਧੀਆ, ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ। ਉਹਨੇ ਪਤਾ ਕੱਲ੍ਹ ਨੂੰ ਤੋੜਤਾ, ਅੱਜ ਤੋੜ ਦੇ।
ਅੱਛਾ, ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਮੰਟੂ ਹੈ ਜੀ।
ਅੱਛਾ ਬਾਈ, ਤੁਸੀਂ ਅ, ਕੁੜੀ ਦੇ ਸਹੁਰੇ ਪਰਿਵਾਰ ਤੋਂ ਆ?
ਹਾਂਜੀ, ਮੈਂ ਵੱਡਾ ਭਰਾ ਅੰਦਰ।
ਅੱਛਾ ਅੱਛਾ, ਕੀ ਮਤਲਬ ਮੈਂ ਤੁਹਾਨੂੰ ਕੀ ਕਹਾਂ ਜੀ, ਮਤਲਬ ਕਿੱਦਾਂ ਕਹਿਣਾ ਚਾਹੁੰਦਾ, ਮਤਲਬ ਅਮ, ਵੀ ਬੜਾ ਦੁਖਦਾਈ ਕ- ਅ, ਹੋਈ ਘਟਨਾ, ਕੀ ਕਹਿਣਾ ਚਾਹੁੰਦੇ ਜਜ਼ਬਾਤ ਤੁਹਾਡੇ ਮਨ ਦੇ ਕੀ ਕਹਿੰਦੇ ਆ?
ਬਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ, ਕੀ ਬੋਲ ਗਏ ਅਸੀਂ।
ਹੂੰ।
ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ, ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ। ਪਰ ਜੋ ਪਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ, ਚਲੋ ਜਿਹੜੇ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ।
ਬਿਲਕੁਲ ਬਿਲਕੁਲ
ਠੀਕ ਹੈ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ ਗਾ।
ਬਿਲਕੁਲ ਜੀ, ਜਿਵੇਂ ਮਤਲਬ ਤੁਸੀਂ ਇਧਰ ਕੁੜੀ ਵਾਲਿਆਂ ਨੇ ਵੀ, ਉਧਰ ਮੁੰਡੇ ਵਾਲਿਆਂ ਨੇ ਵੀ ਕਿੰਨਾ ਸਮਾਨ ਆਪਾਂ ਇਕੱਠਾ ਕਰਦੇ, ਹਲਵਾਈ, ਟੈਂਟ, ਜੋ ਵੀ ਹੁੰਦਾ ਨਾ, ਸੋਨਾ ਗਹਿਣਾ ਗੱਟਾ ਬਣਾਇਆ ਹੁੰਦਾ, ਅੱਜ ਉਹ ਸਿਰਫ ਮਿੱਟੀ ਬਣ ਕੇ ਰਹਿ ਗਿਆ ਜੀ।
ਬਈ ਮਿੱਟੀ ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ
ਸਾਡੇ ਤਾਂ ਕਿ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ, ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ।
ਬਿਲਕੁਲ ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਈ ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮੰਨਦਾ, ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਈ ਨਹੀਂ ਯਾਰ। ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ ਆਪਾਂ। ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ।
ਹੂੰ।
ਦੁੱਖ ਬਹੁਤ ਆ ਜ਼ਿਆਦਾ ਬਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇ ਸਕਦਾ ਗਾ। ਇਹ ਸਾਨੂੰ ਦੁੱਖ ਆ ਗਿਆ ਇਹ ਚੀਜ਼ ਦਾ।